ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ। ਖਾਲਸਾ ਜੀ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਮਿਹਰ ਜਿਨ੍ਹਾਂ ਤੇ ਹੋ ਜਾਂਦੀ ਏ ਖਾਲਸਾ ਜੀ, ਜਿਨ੍ਹਾਂ ਦੇ ਘਰਾਂ ਦੇ ਵਿੱਚ ਬਰਕਤਾਂ, ਰਹਿਮਤਾਂ ਤੇ ਖੁਸ਼ੀਆਂ ਆ ਜਾਂਦੀਆਂ ਨੇ। ਐਸੇ ਮਹਾਨ ਸ਼ਹੀਦ ਨੂੰ ਜਿਹੜੇ ਯਾਦ ਕਰਦੇ ਨੇ, ਚੇਤੇ ਕਰਦੇ ਨੇ, ਸ਼ਹੀਦ ਦਾ ਨਾਮ ਜਪਦੇ ਨੇ, ਫਿਰ ਉਹਨਾਂ ਦੀ ਰੱਖਿਆ ਆਪ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਕਰਦੇ ਨੇ। ਉਹਨਾਂ ਨੂੰ ਔਕੜਾਂ ਦੇ ਵਿੱਚੋਂ ਬਚਾਉਂਦੇ ਨੇ, ਔਖੀਆਂ ਘੜੀਆਂ ਵਿੱਚੋਂ ਕੱਢਦੇ ਨੇ ਖਾਲਸਾ ਜੀ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ। ਖਾਲਸਾ ਜੀ, ਕੋਈ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨਾਲ ਯਾਰੀ ਮਿੱਤਰਤਾ ਤਾਂ ਪਾ ਕੇ ਦੇਖੇ, ਪ੍ਰੇਮ ਪਾ ਕੇ ਦੇਖੇ, ਫਿਰ ਉਸ ਨੂੰ ਪਤਾ ਚੱਲੇਗਾ ਕਿ ਸ਼ਹੀਦ ਸਿੰਘਾਂ ਦੀ ਕਿਰਪਾ ਮਿਹਰ ਕੀ ਹੁੰਦੀ ਏ ਤੇ ਸ਼ਹੀਦ ਸਿੰਘ ਕੀ ਹੁੰਦੇ ਨੇ। ਜਦੋਂ ਇਹ ਰੱਖਿਆ ਕਰਨ ਤੇ ਆਉਂਦੇ ਨੇ, ਜਦੋਂ ਇਹਨਾਂ ਦੀ ਕਿਸੇ ਨਾਲ ਸਾਂਝ ਪੈ ਜਾਂਦੀ ਏ, ਪ੍ਰੇਮ ਬਣ ਜਾਂਦਾ ਏ ਕਿਸੇ ਨਾਲ, ਫਿਰ ਉਹਨਾਂ ਦੇ ਘਰਾਂ ਦੇ ਵਿੱਚ ਖਾਲਸਾ ਜੀ ਰੌਣਕਾਂ ਲੱਗ ਜਾਂਦੀਆਂ ਨੇ। ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਸੱਚੇ ਪਾਤਸ਼ਾਹ ਜੀ ਨੇ ਆਪਣੀ ਸਿੱਖ ਦੀ ਡਿਊਟੀ ਲਗਾਈ ਏ ਖਾਲਸਾ ਜੀ, ਹਜ਼ਾਰਾਂ ਹੀ ਸਿੱਖਾਂ ਦੀਆਂ ਝੋਲੀਆਂ ਭਰਨ ਦੇ ਲਈ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਘਰ ਦੇ ਵਿੱਚ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਆਸਥਾਨ ਤੇ ਕਿਸੇ ਵੀ ਚੀਜ਼ ਦਾ ਕੋਈ ਘਾਟਾ ਨਹੀਂ ਖਾਲਸਾ ਜੀ। ਤੁਸੀਂ ਨੀਵੇਂ ਹੋ ਕੇ ਜਾਓ, ਪ੍ਰੇਮ ਨਾਲ ਜਾ ਕੇ ਵੇਖੋ, ਸ਼ਰਧਾ ਭਾਵਨਾ ਦੇ ਨਾਲ, ਉਹਨਾਂ ਨੂੰ ਆਪਣੇ ਆਪ ਪ੍ਰਤੱਖ ਨਜ਼ਰ ਆ ਜਾਵੇਗਾ ਖਾਲਸਾ ਜੀ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਕੌਤਕ, ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਤੁਹਾਨੂੰ ਆਪਣੇ ਆਪ ਪਤਾ ਲੱਗੇਗੀ। ਸੋ ਖਾਲਸਾ ਜੀ, ਅਸੀਂ ਜੋ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ, ਜਿਨ੍ਹਾਂ ਨਾਲ ਵਾਪਰਦੀਆਂ ਨੇ, ਉਹ ਸਾਂਝੀਆਂ ਕਰਦੇ ਨੇ। ਇਹ ਕੋਈ ਮਨ ਘੜਤ ਕਹਾਣੀਆਂ ਨਹੀਂ ਹੁੰਦੀਆਂ ਖਾਲਸਾ ਜੀ। ਕਈ ਵੀਰ ਭੈਣ ਅਜੇ ਵੀ ਕਹਿ ਦਿੰਦੇ ਨੇ ਕਿ ਹਰ ਰੋਜ਼ ਜੋ ਵੀ ਤੁਸੀਂ ਵੀਡੀਓ ਪਾਉਣੇ ਹੋ, ਜੋ ਕੁਛ ਵੀ ਕਰਦੇ ਹੋ, ਇਹ ਸਿਰਫ ਤੁਸੀਂ ਇੱਕ ਨਾਟਕ ਕਰਦੇ ਹੋ। ਸੋ ਖਾਲਸਾ ਜੀ, ਜੇ ਅਸੀਂ ਇਹ ਨਾਟਕ ਕਰਦੇ ਹਾਂ ਜਾਂ ਕੁਛ ਵੀ, ਤੇ ਵਾਹਿਗੁਰੂ ਸਭ ਜਾਣੀ ਜਾਣ ਨੇ। ਸੋ ਇਸ ਕਰਕੇ ਸਾਡਾ ਇਹੀ ਮਕਸਦ ਏ ਕਿ ਆਪਾਂ ਸਾਰੇ ਹੀ ਭੈਣ ਭਰਾਵਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ ਹੈ। ਤੇ ਬਹੁਤ ਭੈਣ ਭਰਾਵਾਂ ਦੇ ਮੈਸੇਜ ਇੰਸਟਾਗ੍ਰਾਮ ਤੇ ਵੀ ਆਉਂਦੇ ਨੇ ਤੇ ਕਮੈਂਟ ਵੀ ਕਰਦੇ ਨੇ ਕਿ ਤੁਹਾਡੀਆਂ ਵੀਡੀਓ ਦੇਖ ਕੇ ਅਸੀਂ ਪਾਠ ਕਰਨ ਲੱਗੇ ਹਾਂ, ਤੁਹਾਡੀਆਂ ਵੀਡੀਓ ਦੇ ਨਾਲ ਹੀ ਅਸੀਂ ਗੁਰਦੁਆਰਾ ਸਾਹਿਬ ਜਾਣ ਲੱਗੇ ਹਾਂ। ਦੇਖੋ ਖਾਲਸਾ ਜੀ, ਕਿੰਨੀਆਂ ਸੰਗਤਾਂ ਦਾ ਭਲਾ ਹੁੰਦਾ ਪਿਆ। ਸੋ ਇਸ ਕਰਕੇ ਤੁਹਾਡੇ ਅੱਗੇ ਵੀ ਇਹੀ ਬੇਨਤੀ ਹੈ ਕਿ ਤੁਸੀਂ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ ਜੀ। ਹੋਰ ਕਿਸੇ ਵੀ ਚੀਜ਼ 'ਚ ਕੋਈ ਫਾਇਦਾ ਨਹੀਂ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਕੋਲੋਂ ਹੀ ਆਪਾਂ ਨੂੰ ਸਭ ਕੁਝ ਮਿਲਣਾ ਹੈ ਜੀ।
ਸੋ ਖਾਲਸਾ ਜੀ, ਅੱਜ ਦੀ ਜੋ ਹੱਡ ਬੀਤੀ ਸਾਂਝੀ ਕਰਨ ਲੱਗੇ ਆ, ਉਹ ਇੱਕ ਮਾਤਾ ਜੀ ਦੀ ਏ, ਜਿਨ੍ਹਾਂ ਨੇ ਸਾਂਝੀ ਕੀਤੀ ਸੀ ਸਾਡੇ ਨਾਲ ਤੇ ਅਸੀਂ ਅੱਜ ਦੀ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ। ਉਹਨਾਂ ਨੇ ਖੁਦ ਦੱਸਿਆ ਖਾਲਸਾ ਜੀ ਵੀ ਕਿਉਂਕਿ ਉਹ ਪਹਿਲਾਂ ਬਿਲਕੁਲ ਵੀ ਯਕੀਨ ਨਹੀਂ ਸੀ ਕਰਦੇ ਸ਼ਹੀਦ ਸਿੰਘ ਹੁੰਦੇ ਨੇ, ਵੀ ਇਹ ਵੀ ਕਦੇ ਕੁਝ ਹੋ ਸਕਦਾ, ਇਸ ਤਰ੍ਹਾਂ ਕੁਝ ਨਹੀਂ ਹੋ ਸਕਦਾ। ਹੁਣ ਉਹ ਆਪਣੇ ਮੂੰਹ ਤੋਂ ਡਰ ਕੇ ਕਹਿੰਦੇ ਨੇ ਕਿ ਮੈਂ ਜੋ ਕੁਝ ਵੀ ਕੀਤਾ ਮਹਾਰਾਜ ਸੱਚੇ ਪਾਤਸ਼ਾਹ ਦੇ ਅੱਗੇ ਸਿਰ ਝੁਕਾਉਣੇ ਆ ਕਿ ਜੋ ਗਲਤੀਆਂ ਕੀਤੀਆਂ ਨੇ, ਭੁੱਲਣਾ ਹੋਈਆਂ ਨੇ, ਵੀ ਉਹ ਬਖਸ਼ੀਆਂ ਜਾਣ ਸਾਡੀਆਂ। ਕਹਿੰਦੇ ਉਹਨਾਂ ਨੇ ਆਪ ਖਾਲਸਾ ਜੀ ਸਾਂਝੀ ਕੀਤੀ ਹੈ ਤੇ ਅਸੀਂ ਤੁਹਾਡੇ ਨਾਲ ਸਾਂਝ ਪਾਉਣ ਲੱਗੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਖਾਲਸਾ ਜੀ, ਅੱਜ ਦੇ ਟਾਈਮ ਦੇ ਵਿੱਚ ਵੀ ਕਈ ਸੋਚਦੇ ਨੇ ਕਿ ਸ਼ਹੀਦ ਸਿੰਘ ਹੁੰਦੇ ਨਹੀਂ, ਜੇ ਹੈਗੇ ਵੀ ਨੇ ਤੇ ਸਾਡਾ ਕੀ ਵਿਗਾੜ ਲੈਣਗੇ। ਕਈ ਇਹ ਭੈਣ ਭਰਾ ਵੀ ਸੋਚਦੇ ਨੇ ਕਿ ਗੁਰੂ ਸਾਹਿਬਾਨਾਂ ਤੋਂ ਉੱਪਰ ਤੁਸੀਂ ਸ਼ਹੀਦਾਂ ਸਿੰਘਾਂ ਨੂੰ ਮੰਨਦੇ ਹੋ। ਖਾਲਸਾ ਜੀ, ਜਿਨ੍ਹਾਂ ਤੇ ਕਿਰਪਾ ਹੁੰਦੀ ਏ ਉਹ ਗੁਣ ਗਾਉਂਦੇ ਹੀ ਨੇ। ਇਸੇ ਤਰ੍ਹਾਂ ਉਸ ਭੈਣ ਨੇ ਵੀ ਕੀਤਾ, ਉਹਨਾਂ ਨੇ ਵੀ ਇਹੀ ਸਮਝਿਆ ਕਿ ਕੋਈ ਸ਼ਹੀਦ ਸਿੰਘ ਨਹੀਂ ਹੁੰਦੇ, ਜੇ ਹੈਗੇ ਵੀ ਨੇ ਤੇ ਸਾਡਾ ਕੀ ਵਿਗਾੜ ਲੈਣਗੇ। ਫਿਰ ਜੋ ਵਿਗੜਿਆ ਜੋ ਡੁੱਲਿਆ, ਉਹ ਭੈਣ ਦੱਸਦੇ ਖਾਲਸਾ ਜੀ ਤੁਹਾਨੂੰ ਦੱਸਣ ਜਾ ਰਹੇ ਆ। ਉਹਨਾਂ ਨੇ ਦੱਸਿਆ ਕਿ ਮੈਂ ਬਹੁਤ ਹੀ ਗਰੀਬ ਪਰਿਵਾਰ ਤੋਂ ਸੀ, ਵੀ ਮੇਰਾ ਜਿਹੜਾ ਘਰ ਵਾਲਾ ਸੀ ਉਹ ਦਿਹਾੜੀ ਕਰਦਾ ਸੀ, ਸੱਸ ਵੀ ਦਿਹਾੜੀ ਕਰਦੀ ਸੀ ਤੇ ਭੈਣ ਕਹਿੰਦੇ ਮਾਤਾ ਜੀ ਨੇ ਜਿਹੜੇ ਉਹ ਕਹਿੰਦੇ ਕਿ ਮੈਂ ਵੀ ਦਿਹਾੜੀ ਕਰਦੀ ਸੀਗੀ। ਤਿੰਨ ਬੱਚੇ ਸੀ ਖਾਲਸਾ ਜੀ ਉਸ ਮਾਤਾ ਦੇ। ਉਹਨਾਂ ਨੇ ਦੱਸਿਆ, ਕਹਿੰਦੇ ਕਿ ਮੈਂ ਘਰ ਮੈਂ ਦਿਹਾੜੀ ਕਦੇ ਕਦੇ ਜਾਂਦੀ ਸੀ ਕਿਉਂਕਿ ਬੱਚੇ ਛੋਟੇ ਸੀ, ਪਰ ਕਹਿੰਦੇ ਮੈਂ ਪਿੰਡ ਦੇ ਵਿੱਚ ਸਾਡੇ ਘਰ ਤੋਂ ਸਾਹਮਣਾ ਘਰ ਸੀ, ਕਹਿੰਦੇ ਜਿਨ੍ਹਾਂ ਦਾ ਮੈਂ ਝਾੜੂ ਪੋਚੇ ਦਾ ਕੰਮ ਕਰਦੀ ਸੀ, ਜਿਵੇਂ ਘਰ ਦੇ ਵਿੱਚ ਝਾੜੂ ਪੋਚਾ ਕਰਨਾ, ਕੱਪੜੇ ਧੋਣੇ ਤੇ ਕਹਿੰਦੇ ਹੋਰ ਇੱਕ ਦੋ ਉਹਨਾਂ ਦੇ ਕੰਮ ਜਿਹੜੇ ਕਹਿੰਦੇ ਕਿ ਮੈਂ ਮੰਥ ਲੈਂਦੀ ਸੀ ਪੈਸੇ ਲਗਾ ਕੇ। ਤੇ ਕਹਿੰਦੇ ਵੀ ਪਰ ਉਹ ਜਿਹੜਾ ਪਰਿਵਾਰ ਸੀ ਮਾਤਾ ਜੀ ਕਹਿੰਦੇ ਕਿ ਉਹ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਬਹੁਤ ਮੰਨਦੇ ਸਨ। ਖਾਲਸਾ ਜੀ, ਮਾਤਾ ਦੱਸਦੇ ਆ ਵੀ ਜਿਹੜੀ ਉਹਨਾਂ ਦੀ ਸੱਸ ਸੀ ਉਹ ਗੁਰਦੁਆਰਾ ਸਾਹਿਬ ਬਹੁਤ ਜਾਂਦੀ ਸੀ। ਉਹਨੇ ਗੁਰਦੁਆਰਾ ਸਾਹਿਬ ਕਹਿੰਦੇ ਕਦੇ ਵੀ ਨਾਗਾ ਨਾ ਪਾਉਣਾ, ਸਵੇਰੇ ਅੰਮ੍ਰਿਤ ਵੇਲੇ ਜਾਣਾ ਤੇ ਸੇਵਾ ਵੀ ਕਰਕੇ ਆਉਣੀ। ਤੇ ਕਹਿੰਦੇ ਪਰ ਘਰ ਦੇ ਵਿੱਚ ਉਹਨੇ ਆ ਕੇ ਮੇਰੇ ਨਾਲ ਬਹੁਤ ਕਲੇਸ਼ ਕਰਨਾ। ਕਹਿੰਦੇ ਫਿਰ ਉਹਦਾ ਜਿਹੜਾ ਮਾਤਾ ਦਾ ਘਰ ਵਾਲਾ ਸੀ ਉਹ ਕਹਿੰਦੇ ਵੀ ਉਹਨੇ ਵੀ ਜਾਣਾ, ਉਹਨੇ ਜਾਣਾ ਦਿਨ ਦੇ ਸਮੇਂ ਜਦੋਂ ਅਰਦਾਸ ਹੋਣੀ, ਪਰ ਜਿਹੜੀ ਉਹਨਾਂ ਦੀ ਸੱਸ ਸੀ ਉਹਨੇ ਅੰਮ੍ਰਿਤ ਵੇਲੇ ਤਿੰਨ ਚਾਰ ਵਜੇ ਜਾਣਾ। ਕਹਿੰਦੇ ਫਿਰ ਉਹਨਾਂ ਦੋਨਾਂ ਮਾਂ ਪੁੱਤਾਂ ਨੇ ਮਾਤਾ ਕਹਿੰਦੇ ਕਿ ਮੇਰੇ ਨਾਲ ਬਹੁਤ ਮਾੜਾ ਚੰਗਾ ਸਲੂਕ ਕਰਨਾ। ਕਹਿੰਦੇ ਮੇਰੇ ਮੈਂ ਕੰਮ ਵੀ ਬਹੁਤ ਕਰਨੇ, ਕਹਿੰਦੇ ਮੈਂ ਘਰਾਂ ਦੇ ਵਿੱਚ ਵੀ ਕੰਮ ਕਰਨੇ, ਦਿਹਾੜੀ ਵੀ ਜਾਣਾ ਜਦੋਂ ਸਮਾਂ ਮਿਲਣਾ, ਪਰ ਫਿਰ ਵੀ ਕਹਿੰਦੇ ਉਹਨਾਂ ਨੇ ਇਹੀ ਕਹਿਣਾ ਕਿ ਤੂੰ ਕੁਛ ਨਹੀਂ ਕਰਦੀ, ਤੂੰ ਸਿਰਫ ਸਾਰਾ ਦਿਨ ਵਿਹਲੀ ਰਹਿੰਦੀ ਏ। ਜਾਂ ਅਕਸਰ ਹੀ ਜਿਵੇਂ ਖਾਲਸਾ ਜੀ ਘਰਾਂ ਦੇ ਵਿੱਚ ਗੱਲਾਂ ਹੁੰਦੀਆਂ ਨੇ, ਮਾਤਾ ਜੀ ਕਹਿੰਦੇ ਕਿ ਉਸ ਤਰ੍ਹਾਂ ਦਾ ਮੇਰੇ ਨਾਲ ਵਤੀਰਾ ਹੁੰਦਾ ਸੀ। ਪਰ ਜਦੋਂ ਮਾਤਾ ਜੀ ਕਹਿੰਦੇ ਕਿ ਮੇਰੇ ਨਾਲ ਘਰੇ ਲੜਾਈ ਕਲੇਸ਼ ਪੈਣਾ, ਮੈਂ ਇਹੀ ਕਹਿਣਾ ਕਿ ਤੁਸੀਂ ਗੁਰਦੁਆਰਾ ਸਾਹਿਬ ਹੀ ਜਾਂਦੇ ਹੋ, ਤੁਸੀਂ ਗੁਰਦੁਆਰਾ ਸਾਹਿਬ ਜਾ ਕੇ ਇਹੀ ਕੁਛ ਸਿੱਖ ਕੇ ਆਉਣੇ ਹੋ ਕਿ ਘਰ ਆ ਕੇ ਆਪਣੀ ਨੂੰਹ ਧੀ ਨਾਲ ਲੜਨਾ, ਉਹਨਾਂ ਨੂੰ ਗਾਲੀ ਗਲੋਚ ਕਰਨਾ, ਉਹਨਾਂ ਤੇ ਹੱਥ ਚੱਕਣਾ, ਵੀ ਆਪਣੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਤਾਂ ਇਹ ਸਿੱਖਿਆ ਨਹੀਂ ਦਿੰਦੇਗੇ। ਤੇ ਕਹਿੰਦੇ ਜਦੋਂ ਮੈਂ ਇਹ ਚੀਜ਼ ਕਹਿਣੀ ਤੇ ਕਹਿੰਦੇ ਉਹਨਾਂ ਫਿਰ ਵੀ ਮੇਰੇ ਨਾਲ ਬੁਰਾ ਵਿਵਹਾਰ ਕਰਨਾ। ਜਿਸ ਗੱਲ ਤੋਂ ਉਹ ਮਾਤਾ ਜੀ ਕਹਿੰਦੇ ਕਿ ਮੇਰਾ ਗੁਰੂ ਤੋਂ ਭਰੋਸਾ ਉੱਠਿਆ ਹੋਇਆ ਸੀ ਵੀ ਜੇ ਗੁਰਦੁਆਰਾ ਸਾਹਿਬ ਜਾਂਦੇ ਨੇ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜਾਣੀ ਜਾਣੇ ਕਿ ਮੇਰੇ ਨਾਲ ਕਿੰਨਾ ਬੁਰਾ ਵਤੀਰਾ ਹੁੰਦਾ ਹੈ ਤੇ ਇਹਨਾਂ ਨੂੰ ਕੁਛ ਵੀ ਨਹੀਂ ਹੁੰਦਾ, ਵੀ ਇਹਨਾਂ ਦੀ ਅਰਦਾਸ ਸੁਣੀ ਜਾਂਦੇ ਆ ਤੇ ਮੇਰੀ ਮਹਾਰਾਜ ਸੱਚੇ ਪਾਤਸ਼ਾਹ ਕਦੋਂ ਸੁਣਨਗੇ, ਵੀ ਮੈਂ ਗਰੀਬੜੀ, ਮੇਰੀ ਕੋਈ ਵੀ ਨਹੀਂ ਸੁਣਦਾਗਾ। ਕਹਿੰਦੇ ਉੱਥੋਂ ਮੇਰਾ ਬਿਲਕੁਲ ਵੀ ਵਿਸ਼ਵਾਸ ਨਹੀਂ ਸੀ ਰਿਹਾ। ਕਹਿੰਦੇ ਮੈਂ ਗੁਰਦੁਆਰਾ ਸਾਹਿਬ ਜਾਂਦੀ ਸੀ ਬਸ ਸਿਰਫ ਇੱਕ ਨਾਮ ਦਾ, ਪਰ ਮੈਨੂੰ ਬਿਲਕੁਲ ਭਰੋਸਾ ਨਹੀਂ ਸੀ ਰਿਹਾ। ਇਸ ਤਰ੍ਹਾਂ ਖਾਲਸਾ ਜੀ ਉਹ ਮਾਤਾ ਜੀ ਕਹਿੰਦੇ ਕਿ ਵੀ ਮੈਂ ਬਹੁਤ ਜ਼ਿੰਦਗੀ ਦੇ ਵਿੱਚ ਦੁੱਖ ਵੀ ਦੇਖੇ। ਕਹਿੰਦੇ ਵੀ ਇਹ ਕਾਰਨ ਮੇਰੀ ਜ਼ਿੰਦਗੀ ਹੀ ਸਾਰਾ ਕੁਝ ਬਣੀ, ਜਿਸ ਕਰਕੇ ਮੈਂ ਇੱਕ ਨਾਸਤਿਕ ਬਣਦੀ ਗਈ। ਕਿਉਂਕਿ ਖਾਲਸਾ ਜੀ ਜਦੋਂ ਆਪਣੀ ਜ਼ਿੰਦਗੀ ਦੇ ਵਿੱਚ ਦੁੱਖ ਆਉਂਦੇ ਨੇ, ਕਈ ਵਾਰ ਆਪਣੀ ਜ਼ਿੰਦਗੀ ਦੇ ਵਿੱਚ ਦੁੱਖ ਇੰਨੇ ਆ ਜਾਂਦੇ ਨੇ ਕਿ ਆਪਾਂ ਕਿਤੇ ਨਾ ਕਿਤੇ ਡੋਲ ਕੇ ਆਪਣੇ ਗੁਰੂ ਤੇ ਹੀ ਭਰੋਸਾ ਨਹੀਂ ਕਰਦੇਗੇ। ਤਾਂ ਖਾਲਸਾ ਜੀ ਮਾਤਾ ਜੀ ਕਹਿੰਦੇ ਵੀ ਸਾਡੇ ਘਰ ਤੋਂ ਜੋ ਸਾਹਮਣੇ ਘਰ ਸੀ ਨਾਲ ਹੀ, ਕਹਿੰਦੇ ਵੀ ਉਹਨਾਂ ਦੇ ਘਰ ਦੇ ਵਿੱਚ ਕਹਿੰਦੇ ਉਹਨਾਂ ਦੀ ਬੇਟੀ ਸੀ ਇੱਕ ਤੇ ਇੱਕ ਉਹਨਾਂ ਦਾ ਫਾਦਰ ਸਾਹਿਬ, ਕਹਿੰਦੇ ਦੋਨੇ ਪਿਓ ਧੀ ਰਹਿੰਦੇ ਸੀਗੇ, ਮਾਤਾ ਉਹਨਾਂ ਦੀ ਹੈ ਨਹੀਂ ਸੀ। ਤੇ ਕਹਿੰਦੇ ਜੋ ਉਹਨਾਂ ਦਾ ਬ੍ਰਦਰ ਸੀ ਉਹ ਬਾਹਰ ਰਹਿੰਦਾ ਸੀ ਕੰਮ ਕਾਰ ਦੇ ਵਿੱਚ। ਕਹਿੰਦੇ ਜੋ ਉਹਨਾਂ ਦੀ ਬੇਟੀ ਸੀ, ਕਹਿੰਦੇ ਉਹ ਘਰ ਦੇ ਵਿੱਚ ਜੋਤ ਜਗਾਉਂਦੀ ਸੀ ਉਹ ਭੈਣ, ਤੇ ਨਾਲੇ ਹਰ ਐਤਵਾਰ ਨੂੰ ਚੁਪਹਿਰਾ ਸਾਹਿਬ ਕੱਟਦੀ ਸੀ। ਕਹਿੰਦੇ ਉਹਨਾਂ ਦੀ ਇੰਨਾ ਵਿਸ਼ਵਾਸ ਸੀ, ਕਹਿੰਦੇ ਉਹਨਾਂ ਦਾ ਕਦੇ ਵੀ ਕੋਈ ਕੰਮ ਵੀ ਨਾ ਬਣਨਾ ਜਾਂ ਘਰੇ ਕੋਈ ਪ੍ਰੋਬਲਮ ਆ ਜਾਣੀ, ਕਿਉਂਕਿ ਮਾਤਾ ਜੀ ਦੱਸਦੇ ਕਿ ਮੈਂ ਉਹਨਾਂ ਦੇ ਘਰੇ ਸਾਰੇ ਦਿਨ ਦੇ ਵਿੱਚੋਂ ਅੱਧਾ ਦਿਨ ਮੈਨੂੰ ਉਹਨਾਂ ਦੇ ਘਰੇ ਲੱਗ ਜਾਂਦਾ ਸੀ। ਇਸ ਕਰਕੇ ਕਹਿੰਦੇ ਮੈਨੂੰ ਉਹਨਾਂ ਦੇ ਘਰ ਦਾ ਸਾਰਾ ਕੁਛ ਪਤਾ ਸੀ। ਕਹਿੰਦੇ ਪਰ ਉਹ ਮੇਰਾ ਕਰਦੇ ਵੀ ਬਹੁਤ ਸੀ। ਕਹਿੰਦੇ ਮੈਂ ਗਰੀਬ ਸੀ, ਨਾਲੇ ਉਹਨਾਂ ਨੂੰ ਪਤਾ ਸੀ ਕਿ ਇਸ ਵਿਚਾਰੀ ਦੇ ਨਾਲ ਬਹੁਤ ਧੱਕਾ ਹੁੰਦਾ ਏ, ਵੀ ਇੰਨੀ ਕੁੱਟਮਾਰ ਕਰਦੇ ਆ, ਵੀ ਘਰ ਵਾਲਾ ਬਹੁਤ ਦਾਰੂ ਪੀਂਦਾ ਏ, ਸੱਸ ਵੀ ਚੰਗੀ ਨਹੀਂ। ਕਹਿੰਦੇ ਮਾਤਾ ਜੀ ਵੀ ਉਹ ਮੇਰੇ ਬੱਚਿਆਂ ਨੂੰ ਖਾਣ ਪੀਣ ਲਈ ਜਾਂ ਕੱਪੜੇ, ਕਹਿੰਦੇ ਬਹੁਤ ਮਦਦ ਉਹਨਾਂ ਨੇ ਮੇਰੀ ਕਰਨੀ ਤੇ ਕਹਿੰਦੇ ਮੈਨੂੰ ਵੀ ਬਹੁਤ ਕੁਛ ਲੈ ਕੇ ਦੇਣਾ। ਪਰ ਖਾਲਸਾ ਜੀ ਕਿਤੇ ਨਾ ਕਿਤੇ ਮਾਤਾ ਜੀ ਕਹਿੰਦੇ ਕਿ ਜਿਹੜਾ ਮੇਰਾ ਮਨ ਸੀ ਉਹ ਬੇਈਮਾਨ ਸੀ, ਵੀ ਉਹਨਾਂ ਨੇ ਕਰਨਾ ਪਰ ਮੇਰੇ ਮਨ 'ਚ ਕੁਛ ਹੋਰ ਹੀ ਚੱਲਦਾ ਸੀ। ਕਹਿੰਦੇ ਉਹਨਾਂ ਨੇ ਉਹ ਜੋ ਬੇਟੀ ਸੀਗੀ ਉਹਨਾਂ ਦੀ, ਕਹਿੰਦੇ ਉਹਨੇ ਸ਼ਹੀਦੀ ਦੇਗ ਦੀ ਰਸਦ ਚੜਾਉਣੀ ਹੁੰਦੀ ਸੀ।
ਕਹਿੰਦੇ ਮੈਨੂੰ ਪਤਾ ਸੀ ਉਹਨੇ ਮੈਨੂੰ ਕਈ ਵਾਰ ਕਹਿੰਦੇ ਉਹਨੇ ਮੇਰੇ ਤੋਂ ਹੀ ਮੰਗਵਾਉਣੀ ਸ਼ਹੀਦੀ ਦੇਗ ਦੀ ਰਸਦ। ਕਹਿੰਦੇ ਪਿੰਡ ਦੇ ਵਿੱਚ ਸ਼ਾਪ ਸੀ, ਉੱਥੋਂ ਉਹਨੇ ਸਮਾਨ ਮੇਰੇ ਤੋਂ ਹੀ ਮੰਗਵਾਉਣਾ। ਕਹਿੰਦੇ ਜਦੋਂ ਮੈਂ ਉਹਨੂੰ ਪੁੱਛਣਾ ਵੀ ਇਹ ਕਾਹਦੇ ਲਈ, ਤੇ ਉਹਨੇ ਕਹਿਣਾ ਕਿ ਸ਼ਹੀਦੀ ਦੇਗ ਦੀ ਰਸਦ ਏ ਵੀ ਮੈਂ ਚੜਾ ਕੇ ਆਉਣੀ ਏ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਮ ਦੀ, ਵੀ ਸਾਨ ਮੈਂ ਸੁੱਖੀ ਹੋਈ ਸੀ ਜਾਂ ਕੋਈ ਵੀ ਕਾਰਜ ਨੂੰ ਲੈ ਕੇ ਉਹਨੇ ਦੱਸਣਾ। ਕਹਿੰਦੇ ਵੀ ਮੈਂ ਅੱਗੋਂ ਮਜ਼ਾਕ ਨਾਲ ਹੱਸ ਕੇ ਟਾਲ ਦੇਣਾ ਵੀ ਇਹਨਾਂ ਸਭ ਚੀਜ਼ਾਂ 'ਚ ਕੁਛ ਨਹੀਂ ਹੈਗਾ, ਅੱਜ ਕੱਲ੍ਹ ਕੋਈ ਬਾਬੇ ਨਹੀਂ ਹੈਗੇ, ਵੀ ਪਹਿਲਾਂ ਗੁਰੂ ਸਾਹਿਬਾਨ ਹੁੰਦੇ ਸੀ, ਅੱਜ ਕੱਲ੍ਹ ਤਾਂ ਇੱਕ ਸਿਰਫ ਇਹ ਦੁਕਾਨਾਂ ਨੇ। ਕਹਿੰਦੇ ਮੈਂ ਬਹੁਤ ਮਾੜਾ ਚੰਗਾ ਬੋਲਣਾ ਕਿਉਂਕਿ ਮੈਂ ਦੁਖੀ ਬਹੁਤ ਸੀ। ਇਸ ਤਰ੍ਹਾਂ ਖਾਲਸਾ ਜੀ ਉਹ ਮਾਤਾ ਜੀ ਕਹਿੰਦੇ ਕਿ ਉਹ ਬੇਟੀ ਨੇ ਐਤਵਾਰ ਚੁਪਹਿਰਾ ਸਾਹਿਬ ਵੀ ਕੱਟਣਾ, ਜੋਤ ਵੀ ਜਗਾਉਣੀ, ਉਹਨੇ ਕਹਿੰਦੇ ਹਰ ਐਤਵਾਰ ਨੂੰ ਦੇਗ ਵੀ ਤਿਆਰ ਕਰਨੀ। ਕਹਿੰਦੇ ਜਦੋਂ ਉਹਨੇ ਅਰਦਾਸ ਬੇਨਤੀ ਕਰਕੇ ਕਹਿੰਦੇ ਭੋਗ ਲਗਾ ਕੇ ਦੇਗ ਦਾ ਜਿਹੜਾ ਪ੍ਰਸ਼ਾਦ ਸੀ, ਕਹਿੰਦੇ ਉਹ ਵੀ ਆਵਾਜ਼ ਮਾਰ ਕੇ ਮੇਰੇ ਬੱਚਿਆਂ ਨੂੰ ਵੀ ਦੇਣਾ ਤੇ ਮੈਨੂੰ ਵੀ ਦੇਣਾ। ਕਹਿੰਦੇ ਉਹਨਾਂ ਦਾ ਸੁਭਾਅ ਬਹੁਤ ਚੰਗਾ ਸੀ। ਕਹਿੰਦੇ ਗੁਰੂ ਮਹਾਰਾਜ ਵੱਲੋਂ ਹੀ ਉਹਨਾਂ ਦਾ ਸੁਭਾਅ ਜੋ ਵਤੀਰਾ ਸੀ, ਕਹਿੰਦੇ ਇੰਨਾ ਵਧੀਆ ਸੀ, ਇੰਨਾ ਵੀ ਉਹਨਾਂ ਨੇ ਵਧੀਆ ਬੋਲਣਾ, ਕਹਿੰਦੇ ਵਧੀਆ ਕਰਨਾ। ਉਹਨਾਂ ਨੂੰ ਕਹਿੰਦੇ ਜੇ ਕੁਛ ਕਹਿ ਵੀ ਲੈਣਾ ਕਈ ਵਾਰ, ਮੈਂ ਤੇ ਕਦੇ ਉਹਨਾਂ ਗੁੱਸਾ ਨਹੀਂ ਸੀ ਕੀਤਾ। ਕਹਿੰਦੇ ਵੀ ਕਈ ਵਾਰ ਉਹ ਮਾਤਾ ਜੀ ਦੱਸਦੇ ਵੀ ਮੈਂ ਗੱਲ ਕਰਨੀ ਉਹ ਭੈਣ ਜੋ ਸੀਗੀ ਬੇਟੀ ਉਹਦੀ ਮਾਤਾ ਬਾਰੇ ਵੀ ਹੈ ਨਾ, ਵੀ ਛੋਟੀ ਉਮਰ ਦੇ ਵਿੱਚ ਉਹਨਾਂ ਦੇ ਮਾਤਾ ਦੀ ਡੈਥ ਹੋ ਗਈ ਸੀ। ਤੇ ਕਹਿੰਦੇ ਉਹਨਾਂ ਨੇ ਇਹੀ ਕਹਿਣਾ ਵੀ ਜਿਵੇਂ ਗੁਰੂ ਮਹਾਰਾਜ ਨੂੰ ਮਨਜ਼ੂਰ ਸੀ ਵੀ ਕੋਈ ਗੱਲ ਨਹੀਂ, ਵੀ ਹੁਣ ਜ਼ਿੰਦਗੀ ਜਿਉਣੀ ਏ। ਇਸ ਤਰ੍ਹਾਂ ਕਹਿੰਦੇ ਉਹਨਾਂ ਨੇ ਗੱਲ ਕਰਨੀ। ਕਹਿੰਦੇ ਪਰ ਉਹ ਵਿੱਚੇ ਵਿੱਚ ਦੁਖੀ ਵੀ ਬਹੁਤ ਰਹਿੰਦੇ ਹੁੰਦੇ ਸੀਗੇ ਆਪਣੀ ਮਾਤਾ ਨੂੰ ਲੈ ਕੇ, ਕਿਉਂਕਿ ਛੋਟੀ ਉਮਰ ਦੇ ਵਿੱਚ ਉਹਨਾਂ ਦੇ ਮਾਤਾ ਨੇ ਜੋ ਉਹਨਾਂ ਦੀ ਡੈਥ ਹੋ ਗਈ ਸੀ। ਇਸ ਤਰ੍ਹਾਂ ਖਾਲਸਾ ਜੀ ਉਹ ਮਾਤਾ ਜੀ ਕਹਿੰਦੇ ਕਿ ਮੈਂ ਇੱਕ ਦਿਨ ਕਹਿੰਦੇ ਉਹਨੇ ਸ਼ਹੀਦੀ ਦੇਗ ਦੀ ਰਸਦ ਮੰਗਵਾਈ, ਕਹਿੰਦੇ ਉਹ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਏ। ਕਹਿੰਦੇ ਪਰ ਉਹਨੇ ਘਰ ਆ ਕੇ ਕਿਹਾ ਕਿ ਮੈਨੂੰ ਨਿਹੰਗ ਸਿੰਘ ਨਹੀਂ ਟੱਕਰੇ, ਕਿਤੇ ਉੱਥੇ ਨਹੀਂ ਮਿਲੇ ਤੇ ਮੈਂ ਮੱਥਾ ਟੇਕ ਆਈ ਹਾਂ, ਤੇ ਫਿਰ ਦੇ ਵਾਰ ਜਦੋਂ ਮੈਂ ਗੁਰਦੁਆਰਾ ਸਾਹਿਬ ਗਈ ਉਸ ਦਿਨ ਮੈਂ ਸ਼ਹੀਦੀ ਦੇਗ ਨਿਹੰਗ ਸਿੰਘ ਨੂੰ ਦੇ ਕੇ ਅਰਦਾਸ ਕਰਵਾ ਕੇ ਆਵਾਂਗੀ। ਕਿਉਂਕਿ ਖਾਲਸਾ ਜੀ ਮਾਤਾ ਜੀ ਦੱਸਦੇ ਵੀ ਉਹ ਭੈਣ ਹਰ ਐਤਵਾਰ ਨੂੰ ਜਦੋਂ ਵੀ ਉਹਨੇ ਦੇਗ ਕਰਾਉਣੀ, ਉਹਨੇ ਐਤਵਾਰ ਨੂੰ ਹੀ ਕਰਾਉਣੀ ਤੇ ਉਹਨੇ ਨਿਹੰਗ ਸਿੰਘ ਨੂੰ ਅਰਦਾਸ ਬੇਨਤੀ ਕਰਕੇ ਦੇ ਆਉਣੀ ਤੇ ਆਪਣੀ ਅਰਦਾਸ ਬੇਨਤੀ ਨਿਹੰਗ ਸਿੰਘ ਨੂੰ ਦੱਸ ਆਉਣੀ ਤੇ ਉਹਨਾਂ ਤੋਂ ਅਰਦਾਸ ਬੇਨਤੀ ਵੀ ਕਰਵਾਉਣੀ, ਇੱਕ ਆਪਣੇ ਮਨ ਤੋਂ ਕਰਨੀ, ਇੱਕ ਨਿਹੰਗ ਸਿੰਘ ਤੋਂ ਕਰਵਾਉਣੀ। ਕਹਿੰਦੇ ਪਰ ਉਸ ਦਿਨ ਮਿਲੇ ਨਾ, ਘਰ ਲੈ ਆਏ ਨੇ। ਤੇ ਕਹਿੰਦੇ ਦੂਸਰੇ ਦਿਨ ਉਹਨੇ ਮੈਨੂੰ ਬੇਟੀ ਨੇ ਮਾਤਾ ਜੀ ਦੱਸਦੇ ਵੀ ਕਿਹਾ ਵੀ ਆਪਾਂ ਅੱਜ ਥੋੜ੍ਹੀ ਸਫਾਈ ਕਰਨੀ ਹੈ। ਕਹਿੰਦੇ ਉਹ ਮੇਰੇ ਤੇ ਯਕੀਨ ਬਹੁਤ ਕਰਦੇ ਸੀ। ਕਹਿੰਦੇ ਪਰ ਉਹਨਾਂ ਨੇ ਜੋ ਸ਼ਹੀਦੀ ਦੇਗ ਦੀ ਰਸਦ ਲਿਆਂਦੀ ਸੀ ਉਹ ਸੀ ਕਹਿੰਦੇ ਅਲਮਾਰੀ ਦੇ ਵਿੱਚ ਅਸੀਂ ਭਾਂਡਿਆਂ ਦੀ ਸਫਾਈ ਕਰਨ ਲੱਗੇ, ਉੱਥੇ ਉਹਨਾਂ ਨੇ ਕਹਿੰਦੇ ਇੱਕ ਸਾਈਡ ਤੇ ਇੱਕ ਡੱਬੇ ਦੇ ਵਿੱਚ ਪਾ ਕੇ ਰੱਖੀ ਹੋਈ ਸੀ। ਕਹਿੰਦੇ ਉਹਨਾਂ ਨੂੰ ਚੇਤਾ ਭੁੱਲ ਗਿਆ ਤੇ ਕਹਿੰਦੇ ਮੈਂ ਦੱਸਿਆ ਨਾ, ਮੈਂ ਕਹਿੰਦੇ ਉਹੀ ਸ਼ਹੀਦੀ ਦੇਗ ਦੀ ਜੋ ਰਸਦ ਸੀ ਕਹਿੰਦੇ ਮੈਂ ਚੋਰੀ ਘਰ ਲੈ ਗਈ। ਘਰ ਜਾ ਕੇ ਕਹਿੰਦੇ ਮੈਂ ਆਪਣੇ ਬੱਚਿਆਂ ਨੂੰ ਦੇਤੀ, ਕਹਿੰਦੇ ਮੈਂ ਵੀ ਖਾ ਲਈ। ਪਰ ਕਹਿੰਦੇ ਜਿਵੇਂ ਉਹਨੂੰ ਯਾਦ ਆਇਆ ਉਸ ਬੇਟੀ ਨੂੰ, ਉਹਨੇ ਉਸੇ ਸਮੇਂ ਕਿਹਾ ਕਿ ਇੱਥੇ ਸ਼ਹੀਦੀ ਦੇਗ ਦਾ ਪ੍ਰਸ਼ਾਦ ਪਿਆ ਸੀ, ਮੈਂ ਹਜੇ ਕੱਲ੍ਹ ਹੀ ਰੱਖਿਆ ਸੀ।
ਤੇ ਕਹਿੰਦੇ ਮੈਂ ਕਿਹਾ ਵੀ ਮੈਨੂੰ ਨਹੀਂ ਪਤਾ, ਪਰ ਉਹ ਬੇਟੀ ਨੂੰ ਖਾਲਸਾ ਜੀ ਮਾਤਾ ਜੀ ਕਹਿੰਦੇ ਵੀ ਪਤਾ ਸੀ ਵੀ ਇੱਥੇ ਹੀ, ਪਰ ਉਹਨੇ ਕਹਿੰਦੇ ਫਿਰ ਵੀ ਮੈਨੂੰ ਨਾ ਕਿਹਾ। ਉਹਨੇ ਫਿਰ ਵੀ ਇਹੀ ਕਿਹਾ ਵੀ ਚੱਲ ਕੋਈ ਗੱਲ ਨਹੀਂ, ਗੁਰੂ ਮਹਾਰਾਜ ਜਾਨੀ ਜਾਣ ਨੇ, ਉਹਨਾਂ ਨੂੰ ਪਤਾ ਹੈ ਵੀ ਜਿੱਥੇ ਵੀ ਗਈ ਹੈ, ਚਲੋ ਕੋਈ ਗੱਲ ਨਹੀਂ, ਮੈਂ ਦੁਬਾਰਾ ਤੋਂ ਸ਼ਹੀਦੀ ਦੇਗ ਦੀ ਰਸਤ ਚੜਾ ਆਵਾਂਗੀ, ਵੀ ਕੁਛ ਨਹੀਂ ਹੁੰਦਾ, ਕਿਉਂਕਿ ਉਹਨੂੰ ਪਤਾ ਵੀ ਲੱਗ ਗਿਆ। ਪਰ ਫਿਰ ਵੀ ਮਾਤਾ ਜੀ ਕਹਿੰਦੇ ਵੀ ਉਹਨੇ ਮੈਨੂੰ ਕੁਛ ਨਾ ਕਿਹਾ। ਤੇ ਖਾਲਸਾ ਜੀ ਮਾਤਾ ਜੀ ਕਹਿੰਦੇ ਮੇਰੇ ਨਾਲ ਕਹਿੰਦੇ ਜੋ ਹੋਈ ਉਹ ਮੈਂ ਹੀ ਜਾਣਦੀ ਹਾਂ। ਕਹਿੰਦੇ ਮੇਰੇ ਤਿੰਨ ਬੱਚੇ ਸੀ, ਦੋ ਬੇਟੀਆਂ ਇੱਕ ਬੇਟਾ ਤੇ ਕਹਿੰਦੇ ਇੱਕ ਮੈਂ, ਅਸੀਂ ਚਾਰਾਂ ਜਣਿਆਂ ਨੇ ਕਹਿੰਦੇ ਉਹਨਾਂ ਦਾ ਸ਼ਹੀਦੀ ਦੇਗ ਤਾਂ ਕਹਿੰਦੇ ਬਹੁਤ ਜ਼ਿਆਦਾ ਸਮਾਨ ਸੀ, ਕਹਿੰਦੇ ਜਿਹੜਾ ਅਸੀਂ ਸਾਰਾ ਖਾ ਲਿਆ। ਕਹਿੰਦੇ ਪਰ ਉਹ ਰਾਤ ਨਾ ਸਾਡੀ ਟੱਪੀ, ਕਹਿੰਦੇ ਮੇਰਾ ਜਿਹੜਾ ਬੇਟਾ ਏ ਉਹ ਵੀ ਇੰਨਾ ਬਿਮਾਰ ਹੋ ਗਿਆ, ਕਹਿੰਦੇ ਉਹਨੂੰ ਉਲਟੀਆਂ ਵਗੈਰਾ ਲੱਗ ਗਈਆਂ, ਕਹਿੰਦੇ ਬੇਟੀਆਂ ਨੂੰ ਵੀ ਮੈਨੂੰ ਵੀ, ਕਹਿੰਦੇ ਸਾਨੂੰ ਕੁਛ ਵੀ ਪਤਾ ਨਾ ਲੱਗੇ ਵੀ ਸਾਨੂੰ ਹੁੰਦਾ ਕੀ ਏ। ਕਹਿੰਦੇ ਵੀ ਜਦੋਂ ਵੀ ਮੇਰਾ ਘਰ ਵਾਲਾ ਘਰੇ ਆਇਆ, ਸੱਸ ਆਈ, ਮਾਤਾ ਜੀ ਕਹਿੰਦੇ ਉਹ ਸਾਨੂੰ ਹੌਸਪੀਟਲ ਲੈ ਗਏ। ਡਾਕਟਰਾਂ ਨੇ ਜਦੋਂ ਸਾਰੇ ਟੈਸਟ ਕੀਤੇ, ਉਹਨਾਂ ਨੇ ਕਿਹਾ ਵੀ ਅੰਦਰ ਇਨਫੈਕਸ਼ਨ ਇੰਨੀ ਹੋ ਗਈ ਏ। ਕਹਿੰਦੇ ਵੀ ਮੇਰਾ ਮਾਤਾ ਜੀ ਦੱਸਦੇ ਸੱਸ ਤੇ ਘਰ ਵਾਲਾ ਕਹਿਣ ਲੱਗੇ ਵੀ ਤਾਂ ਬਿਲਕੁਲ ਠੀਕ ਸੀਗੇ। ਕਹਿੰਦੇ ਵੀ ਅਸੀਂ ਜਿਵੇਂ ਹੀ ਖਾਂਦੇ ਗਏ, ਕਹਿੰਦੇ ਵੀ ਪਹਿਲਾਂ ਤਾਂ ਮੈਂ ਲਿਆ ਕੇ ਘਰੇ ਕੋਈ ਸਾਂਭ ਸੰਭਾਲ ਮਾਤਾ ਜੀ ਕਹਿੰਦੇ ਨਹੀਂ ਕੀਤੀ, ਇੱਕਦਮ ਹੀ ਕਹਿੰਦੇ ਇਸ ਤਰ੍ਹਾਂ ਦੇਗ ਦੇ ਪ੍ਰਸ਼ਾਦ ਨੂੰ, ਸ਼ਹੀਦੀ ਦੇਗ ਦੇ ਨੂੰ ਕਹਿੰਦੇ ਮੈਂ ਚਲਾ ਕੇ ਮਾਰਿਆ। ਫਿਰ ਬੱਚਿਆਂ ਨੂੰ ਕਿਹਾ ਖਾ ਲਓ ਵੀ ਇਸ 'ਚ ਕੁਛ ਨਹੀਂ ਹੈਗਾ। ਕਹਿੰਦੇ ਮੈਨੂੰ ਗੁੱਸਾ ਬਹੁਤ ਸੀ, ਪਰ ਕਹਿੰਦੇ ਵੀ ਮਹਾਰਾਜ ਸੱਚੇ ਪਾਤਸ਼ਾਹ ਸਭ ਜਾਣੀ ਜਾਣੇ। ਖਾਲਸਾ ਜੀ ਜਦੋਂ ਆਪਾਂ ਸੋਚਦੇ ਹਾਂ ਵੀ ਰੱਬ ਆਪਣੇ ਵੱਲ ਨਹੀਂ ਦੇਖਦਾ ਪਿਆ, ਵੀ ਆਪਾਂ ਕੁਛ ਵੀ ਕਰ ਸਕਦੇ ਹਾਂ, ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਤਾਂ ਚੌਵੀ ਘੰਟੇ ਕੈਮਰੇ ਚੱਲਦੇ ਰਹਿੰਦੇ ਨੇ। ਉੱਪਰ ਨੀਲੀ ਛੱਤ ਵਾਲਾ ਬੈਠਾ, ਉਹਨੇ ਹੀ ਫੈਸਲੇ ਕਰਨੇ ਹੁੰਦੇ ਨੇ, ਉਹਨੂੰ ਸਭ ਨਜ਼ਰ ਆਉਂਦਾ ਹੈ। ਬੇਸ਼ੱਕ ਆਪਾਂ ਅੰਦਰ ਗੁੱਠ 'ਚ ਬਹਿ ਕੇ ਕਰ ਲਈਏ ਕੁਛ, ਬੇਸ਼ੱਕ ਆਪਾਂ ਕਿਤੇ ਵੀ ਕਰ ਲਈਏ, ਉਹਨੂੰ ਸਭ ਕੁਛ ਨਜ਼ਰ ਆਉਂਦਾ ਹੈ। ਇਸੇ ਤਰ੍ਹਾਂ ਖਾਲਸਾ ਜੀ ਮਾਤਾ ਜੀ ਕਹਿੰਦੇ ਕਿ ਉਹ ਡਾਕਟਰਾਂ ਨੇ ਕਿਹਾ ਵੀ ਇਨਫੈਕਸ਼ਨ ਏ, ਇਹਨਾਂ ਚਾਰਾਂ ਨੂੰ ਇਨਫੈਕਸ਼ਨ ਇੰਨੀ ਹੋਈ ਪਈ ਵੀ ਅਸੀਂ ਇਹਨਾਂ ਨੂੰ ਰੱਖ ਨਹੀਂ ਸਕਦੇ, ਉਹਨਾਂ ਨੇ ਅੱਗੇ ਰੈਫਰ ਕਰਤਾ। ਖਾਲਸਾ ਜੀ ਉਹ ਮਾਤਾ ਜੀ ਕਹਿੰਦੇ ਕਿ ਸਾਨੂੰ ਇੱਕ ਪਾਣੀ ਤੱਕ ਵੀ ਨਹੀਂ ਸੀ ਪਚਦਾ। ਜੇ ਕਹਿੰਦੇ ਡਾਕਟਰਾਂ ਨੇ ਇੱਕ ਪਾਣੀ ਘੁੱਟ ਪੀਣ ਨੂੰ ਕਹਿਣਾ ਤੇ ਉਹ ਵੀ ਕਹਿੰਦੇ ਉਲਟੀ ਦੇ ਰਾਹੀਂ ਨਿਕਲ ਜਾਣਾ। ਤੇ ਜਿਹੜਾ ਬੇਟਾ ਸੀ ਭੈਣ ਮਾਤਾ ਦਾ ਖਾਲਸਾ ਜੀ ਉਹ ਬਿਲਕੁਲ ਛੋਟਾ ਸੀ, ਅਜੇ ਪੰਜ ਛੇ ਸਾਲ ਦਾ ਸੀ। ਉਹ ਕਹਿੰਦੇ ਕਿ ਮੇਰਾ ਬੇਟਾ ਇੰਨਾ ਤੰਗ, ਇੱਕ ਛੋਟਾ ਬੱਚਾ, ਕਹਿੰਦੇ ਵੀ ਫਿਰ ਜਦੋਂ ਮੇਰੀ ਇੰਨੀ ਹਾਲਤ ਬੁਰੀ ਹੋ ਗਈ, ਮੇਥੋਂ ਬੋਲਿਆ ਵੀ ਨਾ ਜਾਵੇ, ਕਹਿੰਦੇ ਸਾਨੂੰ ਪਾਣੀ ਵੀ ਨਾ ਲੰਘੇ, ਕਹਿੰਦੇ ਪੇਟ ਦੇ ਵਿੱਚ ਇੰਨਾ ਦਰਦ ਹੋਵੇ। ਕਹਿੰਦੇ ਜਦੋਂ ਅੱਗੇ ਜਾ ਕੇ ਵੀ ਡਾਕਟਰਾਂ ਨੇ ਰੈਫਰ ਕੀਤਾ, ਉੱਥੇ ਵੀ ਉਹਨਾਂ ਨੇ ਕਿਹਾ ਵੀ ਸਾਡਾ ਵੱਸ ਦੀ ਗੱਲ ਨਹੀਂ ਹੈਗੀ, ਵੀ ਤੁਸੀਂ ਅੱਗੇ ਲੈ ਜਾਓ। ਕਹਿੰਦੇ ਵੀ ਸਾਰੇ ਡਾਕਟਰਾਂ ਨੇ ਮੈਡੀਸਿਨ ਦੇ ਕੇ ਰੱਖਿਆ, ਕਿਸੇ ਨੇ ਵੀ ਨਾ, ਕਹਿੰਦੇ ਉਹਨਾਂ ਨੇ ਘਰ ਭੇਜਤਾ। ਤਾਂ ਖਾਲਸਾ ਜੀ ਉਹ ਮਾਤਾ ਜੀ ਕਹਿੰਦੇ ਵੀ ਮੈਨੂੰ ਸਾਰੀ ਕਹਿੰਦੇ ਰਿਸ਼ਤੇਦਾਰ ਵੀ ਪੁੱਛਣ ਦੱਸਣ ਆ ਗਏ ਵੀ ਇੰਨੇ ਬਿਮਾਰ ਕਿਵੇਂ ਹੋ ਗਏ, ਕੀ ਹੋਇਆ, ਵੀ ਕੱਲ੍ਹ ਤੁਹਾਨੂੰ ਅਸੀਂ ਵਧੀਆ ਵੇਖਿਆ ਸੀ ਤੁਰੇ ਫਿਰਦੇ, ਤਾਂ ਮਾਤਾ ਜੀ ਕਹਿੰਦੇ ਵੀ ਮੈਨੂੰ ਭਿਣਕ ਤਾਂ ਲੱਗ ਗਈ ਸੀ ਵੀ ਜੋ ਮੈਂ ਕੀਤਾ ਉਹੀ ਪਾਇਆ ਆ। ਖਾਲਸਾ ਜੀ, ਜੇ ਆਪਾਂ ਜੋ ਕਰਾਂਗੇ ਸੋ ਭਰਾਂਗੇ। ਆਪਾਂ ਤਾਂ ਪਹਿਲਾਂ ਹੀ ਬਹੁਤ ਪਾਪਾਂ ਦੇ ਭਾਗੀ ਹੁੰਨੇ ਆ ਤੇ ਆਪਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੂੰ ਨਹੀਂ ਕਹਿ ਸਕਦੇ, ਨਹੀਂ ਬੋਲ ਸਕਦੇ ਕਿ ਉਹ ਹੈਗੇ ਨਹੀਂ ਜਾਂ ਸਾਡਾ ਕੀ ਵਿਗਾੜ ਲੈਣਗੇ। ਆਪਾਂ ਨੂੰ ਵਾਹਿਗੁਰੂ ਨੇ ਇੰਨੇ ਜੋਗਾ ਨਹੀਂ ਬਣਾਇਆ ਖਾਲਸਾ ਜੀ। ਆਪਾਂ ਬੰਦੇ ਨਾਲ ਤਾਂ ਬੰਦਾ ਬੰਦੇ ਨਾਲ ਤਾਂ ਕੁਛ ਵੀ ਕਰ ਸਕਦਾ ਹੈ, ਪਰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਤੋਂ ਆਪਾਂ ਵੱਡੇ ਕਦੇ ਨਹੀਂ ਬਣ ਸਕਦੇ ਤੇ ਨਾ ਹੀ ਆਪਾਂ ਉਹਨਾਂ ਦੀ ਬਰਾਬਰੀ ਕਰ ਸਕਦੇ ਹਾਂ। ਇਸੇ ਤਰ੍ਹਾਂ ਖਾਲਸਾ ਜੀ, ਉਹ ਮਾਤਾ ਜੀ ਕਹਿੰਦੇ ਕਿ ਮੈਨੂੰ ਪਤਾ ਲੱਗ ਗਿਆ ਸੀ। ਕਹਿੰਦੇ ਫਿਰ ਸਾਨੂੰ ਕਿਸੇ ਨੇ ਹੋਰ ਡਾਕਟਰ ਦੱਸਿਆ, ਉੱਥੇ ਵੀ ਗਏ। ਕਹਿੰਦੇ ਉਹਨਾਂ ਨੇ ਵੀ ਕਿਹਾ ਵੀ ਇਨਫੈਕਸ਼ਨ ਬਹੁਤ ਜ਼ਿਆਦਾ ਵਧੀ ਹੋਈ, ਅਸੀਂ ਰੱਖ ਨਹੀਂ ਸਕਦੇ, ਵੀ ਇਹ ਤਾਂ ਤੁਹਾਨੂੰ ਕੋਈ ਚੀਜ਼ ਵੀ ਨਹੀਂ ਪਚਦੀ ਪਈ ਤੇ ਇੱਕ ਜ਼ਹਿਰ ਦੇ ਤਰ੍ਹਾਂ ਤੁਹਾਡੀ ਇਨਫੈਕਸ਼ਨ ਬਣ ਬਣ ਗਈ ਏ, ਵੀ ਤੁਸੀਂ ਅੱਠ ਦਸ ਦਿਨ ਦੀ ਦਵਾਈ ਲੈ ਕੇ ਜਾ ਕੇ ਵੇਖ ਲਓ, ਜੇ ਫਰਕ ਪੈਂਦਾ ਠੀਕ ਏ, ਨਹੀਂ ਇਹਦਾ ਹੱਲ ਕੋਈ ਨਹੀਂ, ਵੀ ਇਹ ਥੋੜ੍ਹਾ ਹੀ ਸਮਾਂ ਵੀ ਮਤਲਬ ਤੁਸੀਂ ਕੱਢੋਗੇ ਵੀ ਤੁਹਾਨੂੰ ਡੈਥ ਵੀ ਹੋ ਸਕਦੀ ਏ, ਇੰਨੀ ਇਨਫੈਕਸ਼ਨ ਵੱਧ ਗਈ ਏ ਵੀ ਤੁਹਾਡੀ ਜਾਨ ਨੂੰ ਵੀ ਖਤਰਾ ਹੈ। ਤਾਂ ਇਸ ਤਰ੍ਹਾਂ ਕਰਕੇ ਖਾਲਸਾ ਜੀ, ਉਹ ਮਾਤਾ ਜੀ ਦੱਸਦੇ ਵੀ ਜਦੋਂ ਮੈਨੂੰ ਇੰਨੀ ਗੱਲ ਦਾ ਪਤਾ ਲੱਗਾ, ਕਹਿੰਦੇ ਫਿਰ ਮੈਂ ਕੁਛ ਵੀ ਨਾ ਕੀਤਾ, ਹੋਰ ਕੁਛ ਨਾ ਕੀਤਾ। ਕਹਿੰਦੇ ਇੱਕ ਦਿਨ ਮੈਂ ਮੇਰੀਆਂ ਦੋ ਬੇਟੀਆਂ ਤੇ ਬੇਟਾ, ਕਹਿੰਦੇ ਮੈਂ ਦਵਾਈ ਦੇ ਕੇ ਉਹਨਾਂ ਨੂੰ ਸਵਾਇਆ। ਕਹਿੰਦੇ ਮੈਂ ਆਪ ਦਵਾਈ ਲੈ ਕੇ ਹੌਲੀ ਹੌਲੀ ਦੁਕਾਨ ਤੇ ਗਈ ਤੇ ਜਿੰਨਾ ਹੀ ਕਹਿੰਦੇ ਦੇਗ ਦਾ ਪ੍ਰਸ਼ਾਦ ਸੀ ਉਹ ਮੈਂ ਲਿਆ ਕੇ ਰੱਖਿਆ ਘਰ। ਤੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਮਨ 'ਚ ਇਹੀ ਅਰਦਾਸ ਬੇਨਤੀ ਕੀਤੀ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਵੀ ਜੋ ਮੇਰੇ ਤੋਂ ਗਲਤੀ ਹੋਈ ਹੈ, ਜੋ ਮੈਂ ਚੋਰੀ ਕੀਤੀ, ਜੋ ਦੇਗ ਦਾ ਪ੍ਰਸ਼ਾਦ ਵੀ ਮੈਂ ਭਗਾ ਕੇ ਮਾਰਿਆ ਹੈ, ਚਲਾ ਕੇ ਮਾਰਿਆ ਵੀ ਉਹ ਮੇਰੀ ਬਹੁਤ ਵੱਡੀ ਗਲਤੀ ਹੈ, ਵੀ ਮੈਨੂੰ ਨਹੀਂ ਸੀ ਕਰਨਾ ਚਾਹੀਦਾ, ਜੋ ਮੇਰੇ ਤੋਂ ਭੁੱਲਣਾ ਹੋਈ ਹੈ, ਜੋ ਮੈਂ ਸਭ ਬੋਲਦੀ ਰਹੀ ਹਾਂ ਬੁਰਾ ਭਲਾ, ਵੀ ਵਾਹਿਗੁਰੂ ਸੱਚੇ ਪਾਤਸ਼ਾਹ ਮੇਰੀ ਗਲਤੀ ਨੂੰ ਮਾਫ ਕਰੋ, ਭੁੱਲ ਨੂੰ ਮੇਰੀ ਨੂੰ ਬਖਸ਼ਾਓ। ਜੋ ਸ਼ਹੀਦੀ ਦੇਗ ਜਿੰਨੀ ਮੈਂ ਚੁੱਕ ਕੇ ਲੈ ਕੇ ਆਈ ਸੀ, ਮੈਂ ਉਸੇ ਤਰ੍ਹਾਂ ਉਹਨਾਂ ਦੇ ਘਰ ਦੇ ਵਿੱਚ ਜਾ ਕੇ ਰੱਖ ਕੇ ਆਵਾਂਗੀ ਤੇ ਤੁਸੀਂ ਮੈਨੂੰ ਤੰਦਰੁਸਤੀ ਬਖਸ਼ੋ। ਇੰਨੀ ਹੀ ਸ਼ਹੀਦੀ ਦੇਗ ਦੀ ਰਸਦ ਵੀ ਅਸੀਂ ਪਰਿਵਾਰ ਸਾਰਾ ਠੀਕ ਹੋ ਜਾਈਏ ਤੇ ਸ਼ਹੀਦੀ ਦੇਗ ਦੀ ਰਸਦ ਤੁਹਾਡੇ ਨਾਮ ਦੀ ਮੈਂ ਚੜਾ ਕੇ ਆਵਾਂਗੀ। ਤੇ ਇਸ ਤਰ੍ਹਾਂ ਕਰਕੇ ਖਾਲਸਾ ਜੀ, ਉਹ ਮਾਤਾ ਜੀ ਕਹਿੰਦੇ ਜਦੋਂ ਅਸੀਂ ਬਿਮਾਰ ਸੀ ਫਿਰ ਮੈਂ ਇਸ ਤਰ੍ਹਾਂ ਕੀਤਾ, ਇੱਕ ਤਾਂ ਜੋ ਉਹਨਾਂ ਦੇ ਘਰੋਂ ਚੱਕ ਕੇ ਲੈ ਕੇ ਆਈ ਸੀ ਉਹ ਲਿਆ ਕੇ ਆਪਣੇ ਘਰ ਰੱਖੀ, ਵੀ ਜਿਸ ਦਿਨ ਠੀਕ ਹੋਈ ਉਸੇ ਜਗ੍ਹਾ ਤੇ ਰੱਖ ਆਵਾਂਗੀ। ਕਹਿੰਦੇ ਇੱਕ ਮੈਂ ਆਪਣੇ ਲਈ ਲੈ ਕੇ ਆਈ ਹਾਂ। ਇਸੇ ਤਰ੍ਹਾਂ ਖਾਲਸਾ ਜੀ, ਮਾਤਾ ਜੀ ਕਹਿੰਦੇ ਵੀ ਜਿਨ੍ਹਾਂ ਦਾ ਮੈਂ ਕੰਮ ਕਰਦੀ ਸੀ, ਜਿਨ੍ਹਾਂ ਦੇ ਘਰੋਂ ਮੈਂ ਇਸ ਤਰ੍ਹਾਂ ਕੀਤਾ, ਕਹਿੰਦੇ ਉਹ ਫਿਰ ਵੀ ਮੇਰਾ ਹਾਲ ਚਾਲ ਪੁੱਛਣ ਆਈ, ਕਿਉਂਕਿ ਉਹਨੂੰ ਸਭ ਪਤਾ ਵੀ ਸੀ ਉਸ ਬੇਟੀ ਨੂੰ, ਫਿਰ ਵੀ ਉਹਨੇ ਆਪਣੇ ਮੂੰਹ ਤੋਂ ਕੁਛ ਨਾ ਕਿਹਾ। ਕਹਿੰਦੇ ਜਦੋਂ ਹਾਲ ਚਾਲ ਪੁੱਛਣ ਆਏ ਫਿਰ ਵੀ ਉਹ ਮੇਰੀ ਪੂਰੀ ਮਦਦ ਕਰਕੇ ਗਏ, ਪੈਸੇ ਦੇ ਕੇ ਗਏ ਦਵਾਈ ਲਈ, ਕੱਪੜੇ, ਖਾਣ ਪੀਣ ਦਾ ਸਮਾਨ। ਕਹਿੰਦੇ ਮੈਂ ਫਿਰ ਵੀ ਸੋਚਿਆ ਵੀ ਇੰਨਾ ਕੁਛ ਪਤਾ ਹੋਣ ਦੇ ਬਾਵਜੂਦ ਵੀ ਇਹ ਸਿਰਫ ਫਿਰ ਵੀ ਮੇਰਾ ਕਰਦੀ ਪਈ।
ਪਰ ਖਾਲਸਾ ਜੀ, ਉਹ ਮਾਤਾ ਜੀ ਕਹਿੰਦੇ ਜਦੋਂ ਮੈਂ ਇਸ ਤਰ੍ਹਾਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਅਰਦਾਸ ਬੇਨਤੀ ਕੀਤੀ ਤਾਂ ਕਹਿੰਦੇ ਵੀ ਮੈਨੂੰ ਇੱਕ ਦਿਨ ਤੋਂ ਦੂਸਰਾ ਦਿਨ ਤਾਂ ਅਜੇ ਪੂਰਾ ਆਇਆ ਹੀ ਨਹੀਂ ਸੀ, ਰਾਤ ਰਾਤ ਵਿੱਚ ਕਹਿੰਦੇ ਸਾਨੂੰ ਚਾਰਾਂ ਜੀਆਂ ਨੂੰ, ਤਿੰਨ ਬੱਚੇ ਤੇ ਇੱਕ ਮਾਤਾ ਜੀ, ਕਹਿੰਦੇ ਸਾਨੂੰ ਫਰਕ ਪੈ ਗਿਆ। ਕਿੱਥੇ ਤਾਂ ਮਾਤਾ ਜੀ ਕਹਿੰਦੇ ਵੀ ਮੈਨੂੰ ਸਾਨੂੰ ਪਾਣੀ ਵੀ ਨਹੀਂ ਸੀ ਪਚਦਾ, ਕਿੱਥੇ ਅਸੀਂ ਸਵੇਰੇ ਰੋਟੀ ਵੀ ਖਾ ਲਈਏ ਇੱਕ। ਇਸ ਤਰ੍ਹਾਂ ਖਾਲਸਾ ਜੀ ਜਦੋਂ ਫਰਕ ਪਿਆ, ਮਾਤਾ ਜੀ ਕਹਿੰਦੇ ਮੈਂ ਖੁਦ ਹੈਰਾਨ ਵੀ ਇਹ ਕਿਵੇਂ ਹੋ ਸਕਦਾ, ਇਹ ਕਿਵੇਂ ਕੌਤਕ ਵਾਪਰਿਆ ਸਾਡੇ ਨਾਲ। ਇਸ ਤਰ੍ਹਾਂ ਖਾਲਸਾ ਜੀ ਮਾਤਾ ਜੀ ਕਹਿੰਦੇ ਵੀ ਦੋ ਤਿੰਨ ਦਿਨਾਂ ਦੇ ਵਿੱਚ ਸਾਨੂੰ ਬਿਲਕੁਲ ਫਰਕ ਪੈ ਗਿਆ। ਜਿਹੜੇ ਕਹਿੰਦੇ ਅਸੀਂ ਕੋਈ ਡਾਕਟਰ ਨਹੀਂ ਸੀ ਛੱਡਿਆ ਤੇ ਸਾਡੇ ਕਹਿੰਦੇ ਇਨਫੈਕਸ਼ਨ ਇੰਨੀ ਸੀ ਵੀ ਡਾਕਟਰ ਕਹਿੰਦੇ ਸੀ ਇੱਕ ਤਰ੍ਹਾਂ ਦਾ ਜ਼ਹਿਰ ਹੀ ਬਣ ਗਿਆ, ਤੁਹਾਡੀ ਜਾਨ ਨੂੰ ਖਤਰਾ ਹੈ। ਤੇ ਕਹਿੰਦੇ ਕਿੱਥੇ ਡਾਕਟਰਾਂ ਨੇ ਕਿਹਾ ਸੀ ਵੀ ਅੱਠ ਦਸ ਦਿਨਾਂ ਤੋਂ ਬਾਅਦ ਅਸੀਂ ਕੁਛ ਨਹੀਂ ਕਹਿ ਸਕਦੇ। ਕਹਿੰਦੇ ਕਿੱਥੇ ਜਦੋਂ ਅਸੀਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਅਰਦਾਸ ਬੇਨਤੀ ਕੀਤੀ ਤੇ ਕਹਿੰਦੇ ਸਾਨੂੰ ਦੋ ਦਿਨਾਂ 'ਚ ਹੀ ਫਰਕ ਪੈ ਗਿਆ। ਕਹਿੰਦੇ ਸਾਰੇ ਹੈਰਾਨ ਵੀ ਕਿਵੇਂ ਹੋ ਸਕਦਾ ਹੈ। ਇਹਦਾ ਖਾਲਸਾ ਜੀ ਮਾਤਾ ਜੀ ਕਹਿੰਦੇ ਫਿਰ ਮੈਂ ਆਪਣੇ ਘਰ ਵਾਲੇ ਤੇ ਸੱਸ ਨੂੰ ਦੱਸਿਆ ਵੀ ਇਹ ਸਭ ਕੁਝ ਹੋਇਆ ਮੇਰੇ ਤੋਂ ਵੀ ਤਾਂ ਸਾਡੇ ਨਾਲ ਇਸ ਤਰ੍ਹਾਂ ਹੋਇਆ। ਉਥੋਂ ਖਾਲਸਾ ਜੀ ਮਾਤਾ ਜੀ ਕਹਿੰਦੇ ਸਾਡੇ ਪਰਿਵਾਰ ਦਾ ਵਿਸ਼ਵਾਸ ਬਣਿਆ, ਸ਼ਰਧਾ ਭਾਵਨਾ ਬਣੀ, ਅਸੀਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਲੜ ਲੱਗੇ। ਤਾਂ ਖਾਲਸਾ ਜੀ ਮਾਤਾ ਜੀ ਕਹਿੰਦੇ ਜਦੋਂ ਮੈਂ ਠੀਕ ਹੋਈ ਤੇ ਜੋ ਮੈਂ ਸ਼ਹੀਦੀ ਦੇਗ ਲੈ ਕੇ ਆਈ ਸੀ ਉਹਨਾਂ ਦੇ ਘਰ ਰੱਖਣ ਵਾਸਤੇ, ਕਹਿੰਦੇ ਜਦੋਂ ਮੈਂ ਉਹਨਾਂ ਦਾ ਕੰਮ ਕਰਨ ਜਾਂਦੀ ਆ ਤੇ ਮੈਂ ਉਸੇ ਹੀ ਜਗ੍ਹਾ ਤੇ ਸੋਚਦੀ ਆ ਵੀ ਮੈਂ ਚੁੱਪ ਕਰਕੇ ਰੱਖ ਲਾਂਗੀ, ਪਰ ਉਹ ਜੋ ਬੇਟੀ ਹੁੰਦੀ ਏ ਕਹਿੰਦੇ ਉਹ ਪਿੱਛੋਂ ਦੀ ਆ ਕੇ ਦੇਖ ਲੈਂਦੀ ਏ ਤੇ ਉਹ ਦੇਖ ਕੇ ਕਹਿੰਦੇ ਹੱਸਣ ਲੱਗ ਪੈਂਦੀ, ਕੁਛ ਨਹੀਂ ਬੋਲਦੀ। ਤਾਂ ਖਾਲਸਾ ਜੀ ਉਹ ਮਾਤਾ ਜੀ ਕਹਿੰਦੇ ਮੈਂ ਬੇਟੀ ਤੋਂ ਮਾਫੀ ਮੰਗਦੀ ਹੈ ਕਿ ਮੈਂ ਬਹੁਤ ਵੱਡੀ ਗਲਤੀ ਕੀਤੀ ਏ। ਤਾਂ ਉਹ ਬੇਟੀ ਅੱਗੋਂ ਕਹਿਣ ਲੱਗਦੀ ਏ ਕਿ ਆਂਟੀ ਜੀ ਵੀ ਮੈਨੂੰ ਪਤਾ ਵੀ ਸੀ, ਪਰ ਮੈਨੂੰ ਪਤਾ ਸੀ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਆਪਣੇ ਆਪ ਸਭ ਦੇਖ ਲੈਣਗੇ, ਵੀ ਮੈਨੂੰ ਆਪਣੇ ਬਾਪੂ ਜੀ ਤੇ ਬਹੁਤ ਭਰੋਸਾ ਸੀ। ਇਸ ਤਰ੍ਹਾਂ ਖਾਲਸਾ ਜੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਤੇ ਉਸ ਬੇਟੀ ਦਾ ਇੰਨਾ ਭਰੋਸਾ ਸੀ ਤੇ ਉਸ ਬੇਟੀ ਦੇ ਭਰੋਸੇ ਨੂੰ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਡੋਲਣ ਨਹੀਂ ਦਿੱਤਾ, ਨਾਲ ਦੀ ਨਾਲ ਹੀ ਨਤੀਜਾ ਵਿਖਾਇਆ। ਸੋ ਖਾਲਸਾ ਜੀ ਇਸ ਕਰਕੇ ਜੇ ਤੁਸੀਂ ਮੰਨਣਾ ਨਾ ਮੰਨਣਾ ਉਹ ਤੁਹਾਡੀ ਮਰਜ਼ੀ ਹੁੰਦੀ ਹੈ, ਪਰ ਸਾਡਾ ਇਹੀ ਕਹਿਣਾ ਹੈ ਕਿ ਤੁਸੀਂ ਕਦੇ ਵੀ ਗੁਰੂ ਸਾਹਿਬਾਨਾਂ ਸ਼ਹੀਦਾਂ ਸਿੰਘਾਂ ਬਾਰੇ ਕਦੇ ਵੀ ਮਾੜਾ ਨਾ ਬੋਲਿਆ ਕਰੋ, ਕਿਉਂਕਿ ਆਪਣੇ ਤੋਂ ਪਤਾ ਨਹੀਂ ਲੱਗਦਾ ਆਪਾਂ ਨੂੰ ਵੀ ਆਪਾਂ ਕਦੋਂ ਜਾਣੇ ਅਣਜਾਣੇ 'ਚ ਭੁੱਲ ਚੁੱਕ ਕਰ ਜਾਂਦੇ ਹਾਂ, ਜਿਸ ਦੀਆਂ ਆਪਾਂ ਨੂੰ ਅੱਗੇ ਜਾ ਕੇ ਭੁਗਤਣੀਆਂ ਪੈਂਦੀਆਂ ਨੇ। ਖਾਲਸਾ ਜੀ ਮਾਤਾ ਜੀ ਕਹਿੰਦੇ ਕਿ ਮੈਂ ਵੀ ਉਸ ਬੇਟੀ ਦੇ ਕੋਲੋਂ ਸਭ ਕੁਝ ਕਹਿੰਦੇ ਬਹੁਤ ਜ਼ਿਆਦਾ ਕਹਿੰਦੇ ਮੈਂ ਸੁਣਿਆ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਵਡਿਆਈ, ਸ਼ਰਧਾ ਭਾਵਨਾ ਤੇ ਕਿੰਨੇ ਕਾਰਜ ਉਹਨਾਂ ਦੇ ਸਫਲ ਹੋਏ। ਕਹਿੰਦੇ ਉਥੋਂ ਇੰਨਾ ਯਕੀਨ ਬਣਿਆ ਤੇ ਉਹ ਮਾਤਾ ਜੀ ਕਹਿੰਦੇ ਵੀ ਮੈਂ ਵੀ ਐਤਵਾਰ ਨੂੰ ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕੀਤਾ, ਨਾਲੇ ਮੈਂ ਘਰ 'ਚ ਜੋਤ ਜਗਾਉਣੀ, ਨਾਲੇ ਦੇਗ ਵੀ ਤਿਆਰ ਕਰਨੀ। ਕਹਿੰਦੇ ਉਸ ਬੇਟੀ ਦੇ ਤੋਂ ਮੇਰਾ ਇੰਨਾ ਵਿਸ਼ਵਾਸ ਬਣਿਆ ਤੇ ਇੰਨਾ ਯਕੀਨ ਬਣਿਆ ਵੀ ਹਾਂਜੀ ਸ਼ਹੀਦਾਂ ਸਿੰਘਾਂ ਦੇ ਵਿੱਚ ਇੰਨੀ ਪਾਵਰ ਸ਼ਕਤੀ ਹੁੰਦੀ ਹੈ ਵੀ ਨਾਲ ਦੀ ਨਾਲ ਹੀ ਆਪਾਂ ਨੂੰ ਕਰਾਮਾਤ ਦਿਖਾ ਦਿੰਦੇ ਨੇ। ਖਾਲਸਾ ਜੀ, ਮਾਤਾ ਜੀ ਕਹਿੰਦੇ ਜਦੋਂ ਤੋਂ ਮੈਂ ਚੁਪਹਿਰਾ ਸਾਹਿਬ ਕੱਟਣ ਲੱਗੀ ਆ, ਜੋਤ ਜਗਾਉਣ ਲੱਗੀ ਆ, ਕਹਿੰਦੇ ਮੈਨੂੰ ਆਂਗਣਵਾੜੀ ਦੇ ਵਿੱਚ ਕੰਮ ਮਿਲ ਗਿਆ ਬਹੁਤ ਵਧੀਆ। ਕਹਿੰਦੇ ਕਿ ਜਿੰਨੀ ਕੁ ਮੇਰੀ ਹੈਸੀਅਤ, ਜਿੰਨਾ ਕੁ ਮੈਂ ਕੰਮ ਕਰਦੀ ਆ, ਮੈਨੂੰ ਬਹੁਤ ਵਧੀਆ ਤਨਖਾਹ ਵੀ ਮਿਲ ਜਾਂਦੀ ਹੈ। ਤੇ ਆਂਗਣਵਾੜੀ ਦੇ ਵਿੱਚ ਜੋ ਕੰਮ ਕਹਿੰਦੇ ਉਸੇ ਪਰਿਵਾਰ ਨੇ ਮੈਨੂੰ ਲਗਾਇਆ। ਕਹਿੰਦੇ ਉਹ ਬਹੁਤ ਵਧੀਆ ਪਰਿਵਾਰ ਸੀ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਬਹੁਤ ਕਿਰਪਾ ਉਹਨਾਂ ਤੇ, ਤੇ ਉਹਨਾਂ ਦਾ ਵਿਸ਼ਵਾਸ ਵੀ ਬਹੁਤ ਸੀ। ਮਾਤਾ ਜੀ ਕਹਿੰਦੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਤੇ। ਖਾਲਸਾ ਜੀ, ਇਹ ਸੀ ਉਸ ਮਾਤਾ ਦੀ ਹੱਡਬੀਤੀ ਜਿਨ੍ਹਾਂ ਨੇ ਸਾਂਝੀ ਕੀਤੀ, ਦੱਸੀ ਕਿ ਸਾਡੇ ਨਾਲ ਕੀ ਕਰਾਮਾਤ ਹੋਈ ਵੀ ਅਸੀਂ ਬਿਲਕੁਲ ਵੀ ਵਿਸ਼ਵਾਸ ਨਹੀਂ ਸੀ ਕਰਦੇ। ਕਹਿੰਦੀ ਵੀ ਮੇਰੇ ਦੁੱਖਾਂ ਭਰੀ ਜ਼ਿੰਦਗੀ ਦੇ ਵਿੱਚ ਮੇਰਾ ਵਿਸ਼ਵਾਸ ਹੀ ਇੰਨਾ ਟੁੱਟ ਗਿਆ ਸੀ ਕਿ ਮੈਨੂੰ ਪਤਾ ਨਹੀਂ ਸੀ ਲੱਗਦਾ ਮੈਂ ਕੀ ਬੋਲਦੀ ਆ, ਕੀ ਕਰਦੀ ਆ। ਕਹਿੰਦੇ ਪਰ ਜਦੋਂ ਮੈਂ ਸ਼ਹੀਦੀ ਦੇਗ ਦੀ ਜਿਹੜੀ ਰਸਦ ਚੋਰੀ ਕਰਕੇ ਲਿਆ ਕੇ ਚਲਾ ਕੇ ਮਾਰੀ, ਤਾਂ ਉਸ ਤੋਂ ਬਾਅਦ ਦੇ ਵਿੱਚ ਜੋ ਮੇਰੇ ਨਾਲ ਹੋਇਆ, ਮਹਾਰਾਜ ਸੱਚੇ ਪਾਤਸ਼ਾਹ ਨੇ ਕਹਿੰਦੇ ਵੀ ਮੈਂ ਅਰਦਾਸ ਬੇਨਤੀ ਕੀਤੀ ਤਾਂ ਮੇਰੇ ਜੋ ਵੀ ਦੁੱਖ ਸੀ ਦੂਰ ਹੋਏ। ਤੇ ਅੱਜ ਵਾਹਿਗੁਰੂ ਦੀ ਕਿਰਪਾ ਦੇ ਨਾਲ ਕਹਿੰਦੇ ਮੇਰਾ ਜਿਹੜਾ ਘਰ ਵਾਲਾ ਸੀ ਉਹ ਦਾਰੂ ਪੀਣੀ ਛੱਡ ਗਿਆ, ਸੱਸ ਜੋ ਮੇਰੇ ਨਾਲ ਵਤੀਰਾ ਵਧੀਆ ਨਹੀਂ ਸੀ ਕਰਦੀ ਉਹ ਵੀ ਵਧੀਆ ਰਹਿੰਦੀ ਹੈ। ਸਾਡਾ ਪਰਿਵਾਰ ਕਹਿੰਦੇ ਬਹੁਤ ਖੁਸ਼ ਏ, ਅਸੀਂ ਰਲ ਕੇ ਰੋਜ਼ ਗੁਰਦੁਆਰਾ ਸਾਹਿਬ ਜਾਂਦੇ ਹਾਂ ਪਰਿਵਾਰ ਸਮੇਤ, ਤੇ ਬੱਚਿਆਂ ਤੇ ਵੀ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਫੁੱਲ ਕਿਰਪਾ ਹੈ। ਖਾਲਸਾ ਜੀ, ਸ਼ਹੀਦ ਸਿੰਘ ਬਹੁਤ ਦਿਆਲੂ ਤੇ ਕਰਨੀ ਵਾਲੇ ਹੁੰਦੇ ਨੇ। ਜੇ ਆਪਣੇ ਤੋਂ ਜਾਣੇ ਅਣਜਾਣੇ 'ਚ ਕੋਈ ਗਲਤੀ ਭੁੱਲ ਚੁੱਕ ਹੋ ਵੀ ਜਾਵੇ ਤਾਂ ਤੁਸੀਂ ਨੀਵੇਂ ਹੋ ਕੇ, ਸ਼ਰਧਾ ਭਾਵਨਾ ਹੋ ਕੇ, ਤੁਸੀਂ ਆਪਣਾ ਸਿਰ ਝੁਕਾ ਕੇ ਮਹਾਰਾਜ ਦੇ ਚਰਨਾਂ 'ਚ ਆਪਣੀ ਭੁੱਲ ਬਖਸ਼ਾਓਗੇ ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਸ਼ਹੀਦ ਸਿੰਘ ਤੁਹਾਨੂੰ ਜ਼ਰੂਰ ਗਲ ਨਾਲ ਲਾਉਣਗੇ, ਤੁਹਾਡੀ ਅਰਦਾਸ ਬੇਨਤੀ ਜ਼ਰੂਰ ਸੁਣਨਗੇ। ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਦੇ ਦਰ ਤੇ ਕਿਸੇ ਵੀ ਚੀਜ਼ ਦਾ ਘਾਟਾ ਨਹੀਂ ਹੈਗਾ ਗਾ। ਜੇ ਆਪਾਂ ਗਲਤੀਆਂ ਕਰਦੇ ਹਾਂ ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਜ਼ਰੂਰ ਆਪਣੀ ਭੁੱਲ ਗਲਤੀਆਂ ਨੂੰ ਮਾਫ ਕਰਕੇ ਆਪਾਂ ਨੂੰ ਗਲ ਨਾਲ ਲਾਉਣਗੇ। ਆਪਣੇ 'ਚ ਦੇਰ ਏ, ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੀ ਕੋਈ ਦੇਰੀ ਨਹੀਂ ਹੈਗੀ। ਆਪਣੇ ਵਿੱਚ ਕਮੀ ਹੈ, ਆਪਾਂ ਕਮੀਆਂ ਸੁਧਾਰੀਏ ਤੇ ਗੁਰੂ ਦੇ ਲੜ ਲੱਗੀਏ। ਸੋ ਖਾਲਸਾ ਜੀ, ਇਹ ਮਾਤਾ ਜੀ ਦੀ ਹੱਡ ਬੀਤੀ ਸੀ ਜਿਹੜੀ ਅੱਜ ਦੀ ਵੀਡੀਓ ਦੇ ਰਾਹੀਂ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਏ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਦੇ ਲਈ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ, ਖਿਮਾ ਬਖਸ਼ਣੀ ਖਾਲਸਾ ਜੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਰਬੱਤ ਦਾ ਭਲਾ ਕਰਨਾ। ਵਾਹਿਗੁਰੂ ਸੱਚੇ ਪਾਤਸ਼ਾਹ ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਸਾਰੀਆਂ ਸੰਗਤਾਂ ਨੂੰ ਗੁਰਬਾਣੀ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਤੁਹਾਡੇ ਦਰ ਆਈਆਂ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਆਪਣੇ ਬੱਚੇ ਬੱਚੀਆਂ ਸਭਨਾਂ ਦੇ ਕਾਰਜ ਰਾਸ ਕਰਨੇ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸਭਨਾਂ ਭੈਣ ਭਰਾਵਾਂ ਦੇ ਘਰ ਪਰਿਵਾਰ ਤੇ ਸਾਰੇ ਸੰਸਾਰ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਬਣਾ ਕੇ ਰੱਖਣੀ, ਸਭਨਾਂ ਦੇ ਘਰ ਪਰਿਵਾਰ ਹੱਸਦੇ ਵਸਦੇ ਰਹਿਣ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖਣਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।